ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਪਹਿਲੀ ਨਜ਼ਰ ਦਾ ਜਾਦੂ, ਲੇਖਕ ਦੀਪ ਸਿੰਘ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਕਰਮ ਦੇ ਮਨ ਦੀ ਹਾਲਤ ਅੱਜ ਬਹੁਤ ਖਰਾਬ ਹੋ ਗਈ ਸੀ। ਉਹ ਆਪਣੀ ਸੁੱਧ-ਬੁੱਧ ਖੋ ਚੁੱਕੀ ਸੀ। ਉਹਨੂੰ ਕਿਸੇ ਵੀ ਚੀਜ਼ ਦਾ ਕੋਈ ਖਿਆਲ ਨਹੀਂ ਸੀ, ਕੋਈ ਪਤਾ ਨਹੀਂ ਸੀ ਇਸ ਧਰਤ ਉੱਤੇ ਕੀ ਵਾਪਰ ਰਿਹਾ ਹੈ। ਉਹ ਆਪਣੇ ਖਿਆਲਾਂ ਵਿੱਚ ਖੋਈ-ਖੋਈ ਕਦੇ ਸ਼ਰਮਾ ਕੇ ਹੱਸ ਪੈਂਦੀ ਸੀ ਅਤੇ ਕੁਝ ਸੋਚ ਕੇ ਗੰਭੀਰ ਹੋ ਜਾਂਦੀ ਸੀ। ਕਿਤੇ ਨਾ ਕਿਤੇ ਪ੍ਰੀਤੀ ਵੀ ਉਹਦੇ ਮਨ ਦੀ ਦਸ਼ਾ ਨੂੰ ਸਮਝ ਚੁੱਕੀ ਸੀ, ਪਰ ਫਿਰ ਵੀ ਉਹਨੇ ਕਰਮ ਨੂੰ ਪੁੱਛਿਆ ਕਿ ਅੜੀਏ, ਹੁਣ ਕੁਝ ਦੱਸੇਂਗੀ ਕਿ ਨਹੀਂ, ਤੈਨੂੰ ਕੀ ਹੋਇਆ ਹੈ? ਐਵੇਂ ਸ਼ੁਦੈਣਾਂ ਵਾਂਗ ਹਰਕਤਾਂ ਕਰੀ ਜਾਂਦੀ ਐ। ਨਾ ਖਾਣਾ ਖਾਣ ਦੀ ਸੁੱਧ ਐ, ਨਾ ਪੀਣ ਦੀ। ਪਾਗਲਾਂ ਵਾਂਗ ਕੰਧਾਂ ਵੱਲ ਦੇਖ-ਦੇਖ ਹੱਸੀ ਜਾਂਦੀ ਐ। ਚੱਲ ਕਮਰੇ ਦੀ ਸਫਾਈ ਕਰੀਏ, ਅੱਜ ਐਤਵਾਰ ਐ, ਫਿਰ ਆਪਾਂ ਨੂੰ ਟਾਈਮ ਨਹੀਂ ਲੱਗਣਾ। ਪ੍ਰੀਤੀ ਕਰਮ ਨੂੰ ਕਿੰਨਾ ਕੁਝ ਬੋਲ ਕੇ ਚਲੀ ਗਈ, ਪਰ ਕਰਮ ਤਾਂ ਜਿਵੇਂ ਹੀ ਇਸ ਦੁਨੀਆ ਵਿੱਚ ਹੈ ਨਹੀਂ ਸੀ। ਉਹਦੇ ਤੇ ਤਾਂ ਕਿਸੇ ਗੱਲ ਦਾ ਅਸਰ ਹੀ ਨਹੀਂ ਸੀ ਹੋ ਰਿਹਾ। ਉਹਦੀਆਂ ਅੱਖਾਂ ਵਿੱਚ ਇੱਕ ਵੱਖਰਾ ਜਿਹਾ ਨਸ਼ਾ ਤੇ ਚਮਕ ਸੀ। ਕਰਮ ਸਭ ਕੁਝ ਅਣਦੇਖਿਆ ਅਤੇ ਅਣਸੁਣਿਆ ਕਰਕੇ ਸਿਰਹਾਣੇ ਨੂੰ ਜੱਫੀ ਪਾ ਆਪਣੇ ਕੰਬਲ ਵਿੱਚ ਮੂੰਹ ਲਪੇਟ ਕੇ ਪੈ ਗਈ। ਕਰਮ ਦੇ ਮਨ ਨੂੰ ਉਸ ਮੁੰਡੇ ਦਾ ਖਿੱਚ ਪਾਉਂਦਾ ਚਿਹਰਾ ਵਾਰ-ਵਾਰ ਨਜ਼ਰ ਆ ਰਿਹਾ ਸੀ। ਬਿੱਲੀਆਂ ਅੱਖਾਂ ਵਿੱਚੋਂ ਉਸ ਮੁੰਡੇ ਨੇ ਕਰਮ ਨੂੰ ਐਸਾ ਤੱਕਿਆ ਕਿ ਉਹ ਆਪਣਾ ਸਭ ਕੁਝ ਪਹਿਲੀ ਨਜ਼ਰ ਨੂੰ ਹਾਰ ਗਈ। ਗੋਰਾ ਮੁਸ਼ਕੀ ਰੰਗ, ਤਿੱਖੇ ਖਿੱਚਵੇਂ ਨਕਸ਼ੇ, ਉੱਚਾ ਲੰਬਾ ਕੱਦ, ਜਿੰਮ ਲਾ ਕੇ ਸੁਡੌਲ ਬਣਾਇਆ ਸਰੀਰ, ਫਰਕ ਦੇ ਡੌਲੇ ਅਤੇ ਉਹਦੀਆਂ ਅੱਖਾਂ ਜਿਵੇਂ ਉਹਦੇ ਸੋਹਣੇ ਬੁੱਲ੍ਹਾਂ ਤੇ ਬੋਲਦੀਆਂ ਹੋਣ। ਬੋਲਣ ਲੱਗਾ ਜਿਵੇਂ ਆਪਣੇ ਬੋਲਾਂ ਵਿੱਚੋਂ ਮਿਸਰੀ ਘੋਲਦਾ ਹੋਵੇ। ਇੱਕ ਹੀ ਸ਼ਬਦ ਤਾਂ ਬੋਲਿਆ ਸੀ ਉਹਨੇ ਕਰਮ ਨੂੰ, "ਹਾਂਜੀ, ਕੀ ਸੇਵਾ ਕਰੀਏ ਜੀ?" ਉਸ ਤੋਂ ਬਾਅਦ ਕਿਸ ਨੇ ਕੀ ਬੋਲਿਆ ਅਤੇ ਕੀ ਕਿਹਾ, ਕਰਮ ਨੂੰ ਕੱਲ੍ਹ ਤੋਂ ਸੁਣਾਈ ਨਹੀਂ ਦੇ ਰਿਹਾ ਸੀ। ਉਹਦੇ ਕੰਨਾਂ ਵਿੱਚ ਤਾਂ ਵਾਰੀ-ਵਾਰੀ ਬੱਸ ਉਹੀ ਉਸ ਮੁੰਡੇ ਦੇ ਸ਼ਹਿਦ ਵਰਗੇ ਮਿੱਠੇ ਬੋਲ ਗੂੰਜ ਰਹੇ ਸਨ। ਕਰਮ ਨੂੰ ਪਿਆ ਦੇਖ ਕੇ ਪ੍ਰੀਤੀ ਨੇ ਉਹਨੂੰ ਫਿਰ ਤੋਂ ਹਲੂਣਿਆ ਅਤੇ ਉੱਠ ਕੇ ਰੋਟੀ ਖਾਣ ਲਈ ਕਿਹਾ। ਕਰਮ ਅਤੇ ਪ੍ਰੀਤੀ ਬਹੁਤ ਗੂੜ੍ਹੀਆਂ ਸਹੇਲੀਆਂ ਸਨ, ਬਿਲਕੁਲ ਭੈਣਾਂ ਵਾਂਗ, ਜਿਸ ਕਰਕੇ ਉਹ ਇੱਕ ਦੂਜੇ ਦੇ ਬਰਤਨ ਵਿੱਚ ਵੀ ਖਾ ਪੀ ਲੈਂਦੀਆਂ ਸਨ। ਕਰਮ ਨੂੰ ਇਸ ਹਾਲਤ 'ਚ ਦੇਖ ਕੇ ਪ੍ਰੀਤੀ ਹੀ ਕੰਮ ਛੱਡ ਕੇ ਰੋਟੀ ਲੈ ਆਈ ਸੀ। ਪਰ ਕਰਮ ਨੂੰ ਵੀ ਭੁੱਖ ਕਿੱਥੇ ਸੀ? ਚੰਨ ਵਰਗੇ ਉਸ ਗੱਭਰੂ ਦੇ ਚਿਹਰੇ ਨੂੰ ਦੇਖ ਕੇ ਉਸ ਦੀਆਂ ਭੁੱਖਾਂ ਤਾਂ ਲਹਿ ਗਈਆਂ ਸਨ। ਉਹਨੇ ਪ੍ਰੀਤੀ ਤੋਂ ਥਾਲੀ ਫੜ ਕੇ ਪਾਸੇ ਰੱਖੀ ਅਤੇ "ਹਾਏ ਪ੍ਰੀਤੀ, ਜੇ ਤੂੰ ਉਹ ਮੁੰਡਾ ਹੁੰਦੀ, ਮੈਂ ਸੱਚੀਂ ਤੇਰੇ ਨਾਲ ਬੁੱਲੇ ਲੁੱਟਣੇ ਸੀ," ਕਹਿ ਕੇ ਪ੍ਰੀਤੀ ਨੂੰ ਮੱਲੋ-ਮੱਲੀ ਬਾਹਾਂ ਵਿੱਚ ਘੁੱਟ ਲਿਆ ਸੀ। "ਨੀ ਤੂੰ ਪਰੇ ਮਰ, ਪਾਗਲ ਤਾਂ ਨਹੀਂ ਹੋ ਗਈ? ਦੇਖ ਕਰਮ, ਕਮਲੀ ਨਾ ਬਣ, ਪੜ੍ਹਨ ਆਏ ਆਂ ਆਪਾਂ, ਪੜ੍ਹਾਈ ਕਰ, ਇਹ ਪੁੱਠੀਆਂ ਸਿੱਧੀਆਂ ਗੱਲਾਂ ਵੱਲ ਧਿਆਨ ਨਾ ਦੇ। ਲੈ ਫੜ, ਰੋਟੀ ਖਾ ਲੈ, ਫਿਰ ਆਪਾਂ ਜਲਦੀ ਨਾਲ ਨਹਾ ਕੇ ਪੜ੍ਹ ਲਈਏ ਕੁਝ ਦੇਰ।"
ਕਹਿੰਦਿਆਂ ਪ੍ਰੀਤੀ ਨੇ ਖੁਦ ਨੂੰ ਕਰਮ ਦੀਆਂ ਬਾਹਾਂ ਦੇ ਘੇਰੇ ਚੋਂ ਆਜ਼ਾਦ ਕਰਾਇਆ। "ਨੀ ਪੜ੍ਹ ਲਾਂਗੇ, ਪੜ੍ਹਨ ਨੂੰ ਕਿਹੜਾ ਉਹ ਆਪਣੀਆਂ ਕਿਤਾਬਾਂ ਪਾੜਦਾ ਹੈ? ਹੁਣ ਤੱਕ ਪੜ੍ਹਦੇ ਹੀ ਰਹੇ ਆਂ। ਤੂੰ ਮੇਰੀ ਗੱਲ ਤਾਂ ਸੁਣ।" ਉਸ ਮੁੰਡੇ ਦੀ ਖੂਬਸੂਰਤੀ ਬਾਰੇ ਪ੍ਰੀਤੀ ਨੂੰ ਦੱਸਦਿਆਂ ਜਿਵੇਂ ਕਰਮ ਦੇ ਦੰਦ ਜੁੜ ਗਏ ਹੋਣ। ਪਰ ਉਹ ਲਗਾਤਾਰ ਅੱਜ ਦੂਜੇ ਦਿਨ ਵੀ ਕੁਝ ਨਾ ਬੋਲੀ। ਕਰਮ, ਦੇਖ, ਮੇਰੀ ਭੈਣਾਂ ਵਰਗੀ ਐਂ ਤੂੰ। ਆਪਣੇ ਆਪ ਨੂੰ ਸੰਭਾਲ ਤੇ ਕੁਝ ਸੁਰਤ ਕਰ। ਮੈਂ ਮੰਨਦੀ ਆਂ ਕਿ ਮੁੰਡਾ ਸੋਹਣਾ ਏ, ਪਰ ਉਹ ਮੁੰਡਾ ਆਪਾਂ ਆਪਦੇ ਘਰ ਬਾਰੇ ਤੋਂ ਜਾਣੂ ਨਹੀਂ ਹੈਗੇ। ਉਹ ਤਾਂ ਸਿਰਫ ਦੁਕਾਨ ਤੇ ਹੀ ਕੰਮ ਕਰਦਾ ਹੈ। ਆਪਾਂ ਨੂੰ ਕੀ ਪਤਾ ਉਹ ਕਿਹੋ ਜਿਹਾ ਹੈ, ਕਿਹੜੇ ਖਾਨਦਾਨ ਚੋਂ ਹੈ, ਕਿ ਚੰਗਾ ਹੈ ਜਾਂ ਮਾੜਾ ਹੈ। ਅੱਜ ਕੱਲ੍ਹ ਦੇ ਮੁੰਡਿਆਂ ਦਾ ਬਹੁਤ ਬੁਰਾ ਹਾਲ ਹੈ, ਇੰਨੇ ਇੰਨੇ ਨਸ਼ੇ ਕਰਦੇ ਐ। ਐਵੇਂ ਕਿਸੇ ਲਈ ਪਾਗਲ ਨਹੀਂ ਹੋਈਦਾ। ਬਾਕੀ ਆਪਾਂ ਕੀ ਲੈਣਾ ਹੈ? ਆਪਾਂ ਨੂੰ ਕਿੰਨੇ ਔਖੇ ਹੋ ਕੇ ਮਾਪਿਆਂ ਨੇ ਪੜ੍ਹਨ ਭੇਜਿਆ ਹੈ, ਨਾਲੇ ਤੈਨੂੰ ਤਾਂ ਹੋਰ ਵੀ ਔਖੇ ਹੋ ਕੇ ਭੇਜਿਆ ਹੈ। ਤੂੰ ਆਪ ਹੀ ਤਾਂ ਦੱਸਦੀ ਸੀ ਕਿ ਤੇਰੇ ਮਾਪਿਆਂ ਤੇ ਭਰਾਵਾਂ ਨੇ ਤਾਂ ਕਿੰਨੇ ਤਾਅਨੇ ਸਹੇ ਆ ਤੇਰੇ ਲੋਕਾਂ ਤੋਂ, ਤੈਨੂੰ ਇੱਥੇ ਪੜ੍ਹਨ ਲਈ ਭੇਜਣ ਵਾਸਤੇ। ਮਾਪਿਆਂ ਤਾਅਨਿਆਂ ਅਤੇ ਸੁਪਨਿਆਂ ਦਾ ਜ਼ਿਕਰ ਪ੍ਰੀਤੀ ਦੇ ਮੂੰਹੋਂ ਸੁਣ ਕੇ ਜਿਵੇਂ ਕਰਮ ਦੇ ਹੋਸ਼ ਪਰਤ ਆਏ ਹੋਣ। ਉਹਨੂੰ ਇੰਜ ਲੱਗਾ ਜਿਵੇਂ ਕਿਸੇ ਨੇ ਉਹਦੀ ਜੀਭ ਨੂੰ ਹੁਲਾਰਾ ਦੇ ਕੇ ਅੰਬਰੀਂ ਚੜ੍ਹਾ ਕੇ ਪਿੱਛੋਂ ਰੱਸਾ ਕੱਟ ਦਿੱਤਾ ਹੋਵੇ ਤੇ ਅਸੀਂ ਉਹਨੂੰ ਧਰਤੀ ਤੇ ਪਟਕਾ ਕੇ ਮਾਰਿਆ ਹੋਵੇ। ਉਹਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਕਮਰੇ ਵਿੱਚ ਚਾਰੇ ਪਾਸੇ ਨਜ਼ਰ ਘੁਮਾਈ। ਆਪਣੀ ਹਾਲਤ ਦੇਖ ਕੇ ਉਹਨੂੰ ਆਪਣੇ ਆਪ ਉੱਤੇ ਸ਼ਰਮ ਜਿਹੀ ਮਹਿਸੂਸ ਹੋਈ। ਉਸ ਮੁੰਡੇ ਬਾਰੇ ਮਿੱਠਾ-ਮਿੱਠਾ ਸੋਚਦੀ ਉਹ ਗੰਨੇ ਦੀ ਪੋਰੀ ਵਾਂਗ ਰਸਣ ਲੱਗੀ। ਪਰ ਪ੍ਰੀਤੀ ਦੇ ਸ਼ਬਦਾਂ ਦੀ ਚੋਟ ਨੇ ਉਸ ਨੂੰ ਅਰਸ਼ਾਂ ਤੋਂ ਫਰਸ਼ ਤੇ ਲੈ ਆਂਦਾ ਸੀ। ਉਹਨੂੰ ਖੁਦ ਸਮਝ ਨਹੀਂ ਆ ਰਹੀ ਸੀ, ਉਹਨੂੰ ਹੋ ਕੀ ਗਿਆ ਸੀ। ਇਹ ਕੀ ਸੋਚ ਰਹੀ ਸੀ? ਉਹ ਕਿਹੜੇ ਵਹਿਣਾਂ ਵਿੱਚ ਵਹਿ ਤੁਰੀ ਸੀ? ਉਸ ਦਾ ਟੀਚਾ ਇਹ ਨਹੀਂ ਸੀ, ਕੁਝ ਹੋਰ ਏ। ਆਪਣੇ ਮਾਪਿਆਂ ਨਾਲ ਵਾਅਦਾ ਕਰਕੇ ਉਹਨਾਂ ਨੂੰ ਦਗਾ ਦੇ ਰਹੀ ਸੀ। ਇਸ ਸੋਚ ਨੇ ਕਰਮ ਦੀਆਂ ਅੱਖਾਂ ਨੇ ਹੰਝੂਆਂ ਦੀ ਝੜੀ ਲਾ ਦਿੱਤੀ। ਉਹ ਪ੍ਰੀਤੀ ਦੇ ਗਲ ਲੱਗ ਕੇ ਰੋਣ ਲੱਗੀ। ਮੈਨੂੰ ਮਾਫ਼ ਕਰ ਦੇ ਯਾਰ ਪ੍ਰੀਤੀ, ਮੈਨੂੰ ਪਤਾ ਹੀ ਨਹੀਂ ਲੱਗਿਆ ਮੈਨੂੰ ਕਿਹੜਾ ਪਾਗਲਪਣ ਚੜ੍ਹ ਗਿਆ ਸੀ। ਅੱਜ ਤੱਕ ਕਦੇ ਮੇਰੇ ਨਾਲ ਇੰਜ ਨਹੀਂ ਹੋਇਆ। ਮੈਂ ਕਦੇ ਕਿਸੇ ਨੂੰ ਅੱਖ ਪੱਟ ਕੇ ਨਹੀਂ ਦੇਖਿਆ। ਉਹਨਾਂ ਨਜ਼ਰਾਂ ਨੇ ਪਤਾ ਨਹੀਂ ਮੇਰੇ ਉੱਤੇ ਕੀ ਨਜ਼ਰਾਂ ਜਾਦੂ ਕਰ ਦਿੱਤਾ। ਮੈਂ ਆਪਣੇ ਅਸੂਲ ਭੁੱਲ ਗਈ ਸੀ। ਸਾਰੇ ਕਾਲਜ ਦੇ ਮੁੰਡੇ ਹੰਭ ਗਏ, ਪਰ ਮੈਂ ਸਟੈਂਡ ਤੋਂ ਨਹੀਂ ਹੱਲੀ। ਅੱਜ ਕਿਵੇਂ ਮੈਂ ਆਪਣਾ ਆਪਾ ਖੋ ਬੈਠੀ। I am sorry ਯਾਰ, ਪਲੀਜ਼ ਫੋਰਗਿਵ ਮੀ। ਕਰਮ ਦੀ ਇਸ ਤਰ੍ਹਾਂ ਦੀ ਹਾਲਤ ਦੇਖ ਕੇ ਪ੍ਰੀਤੀ ਨੂੰ ਉਹਦੇ ਉੱਪਰ ਬੜਾ ਤਰਸ ਆ ਰਿਹਾ ਸੀ।
ਉਹਨੇ ਉਸਦੇ ਹੰਝੂ ਪੂੰਝੇ ਅਤੇ ਸੰਭਾਲਿਆ ਤੇ ਨਾਲ ਸਮਝਾਇਆ ਕਿ ਕੋਈ ਗੱਲ ਨਹੀਂ ਯਾਰ, ਸਾਰਿਆਂ ਤੇ ਇਹੋ ਜਿਹਾ ਟਾਈਮ ਆਉਂਦਾ ਹੈ। ਇਹ ਜਵਾਨੀ ਚੀਜ਼ ਹੀ ਐਸੀ ਹੈ। ਇਹ ਸਿਰਫ ਤੇਰੇ ਨਾਲ ਨਹੀਂ, ਜ਼ਿੰਦਗੀ ਵਿੱਚ ਹਰ ਇੱਕ ਵਾਰ ਸਾਰਿਆਂ ਨਾਲ ਹੀ ਹੁੰਦਾ ਹੈ। ਸਭ ਦਾ ਪੈਰ ਜਵਾਨੀ ਦੀ ਦਹਿਲੀਜ਼ ਉੱਪਰੋਂ ਇੱਕ ਦਿਨ ਇੱਕ ਸਮੇਂ ਜ਼ਰੂਰ ਤਿਲਕਦਾ ਹੈ, ਪਰ ਜਿਹੜਾ ਤਿਲਕ ਕੇ ਸੰਭਲ ਜਾਵੇ, ਉਹਦੇ ਵਰਗਾ ਕੋਈ ਸਿਆਣਾ ਨਹੀਂ ਅਤੇ ਜਿਹੜਾ ਤਿਲਕ ਕੇ ਡਿੱਗੇ ਪਰ ਉਹਦੇ ਹੱਥ ਕਿਸੇ ਚੀਜ਼ ਨਾਲ ਨਾ ਪਵੇ ਅਤੇ ਉਹ ਅਟਕ ਜਾਵੇ, ਪਰ ਫਿਰ ਉਹ ਜਾਣ ਬੁੱਝ ਕੇ ਹੱਥ ਛੱਡੇ ਅਤੇ ਖੁਦ ਵੀ ਡਿੱਗ ਪਵੇ, ਉਹਦੇ ਵਰਗਾ ਬੇਵਕੂਫ ਨਹੀਂ। ਕਰਮ ਸਮਝ ਚੁੱਕੀ ਸੀ ਕਿ ਉਹਦੀ ਭੈਣਾਂ ਵਰਗੀ ਦੋਸਤ ਉਹਨੂੰ ਕੀ ਸਮਝਾਉਣਾ ਚਾਹੁੰਦੀ ਹੈ। ਉਹ ਵੀ ਆਪਣੀ ਗਲਤੀ ਸਮਝ ਚੁੱਕੀ ਸੀ ਅਤੇ ਅੱਗੇ ਤੋਂ ਸੰਭਲ ਕੇ ਚੱਲਣ ਅਤੇ ਇਹੋ ਜਿਹੀ ਗਲਤੀ ਤੋਂ ਖੁਦ ਨੂੰ ਹਮੇਸ਼ਾ ਦੂਰ ਰੱਖਣ ਦਾ ਵਾਅਦਾ ਕਰਕੇ ਪ੍ਰੀਤੀ ਨਾਲ ਚਲੀ ਗਈ ਅਤੇ ਨਾਲ ਹੀ ਉਸਨੂੰ ਕਿਹਾ ਵੀ ਜੇ ਕਦੇ ਅਜਿਹੀ ਭੁੱਲ ਕਰਨ ਬਾਰੇ ਸੋਚੇ ਵੀ ਤਾਂ ਉਸ ਨੂੰ ਥੱਪੜ ਮਾਰ ਕੇ ਰੋਕ ਲਵੇ, ਬੇਸ਼ੱਕ, ਪਰ ਰੋਕ ਲਵੇ। ਇੰਨਾ ਕਹਿੰਦੇ ਕਰਮ ਦੇ ਅੱਥਰੂ ਫਿਰ ਤੋਂ ਉਹਦੀਆਂ ਅੱਖਾਂ 'ਚੋਂ ਵਹਿ ਤੁਰੇ। ਸਵੇਰ ਦਾ ਭੁੱਲਾ ਜੇਕਰ ਸ਼ਾਮ ਨੂੰ ਘਰ ਪਰਤ ਆਵੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ, ਮੇਰੀਏ ਭੈਣੇ। ਸੋ ਹੁਣ ਭੁੱਲ ਜਾ ਇਹ ਸਭ ਕਿ ਅਜਿਹਾ ਕਦੇ ਕੁਝ ਹੋਇਆ ਸੀ ਅਤੇ ਰੋਟੀ ਖਾ, ਫਿਰ ਆਪਾਂ ਪੜ੍ਹਦੇ ਹਾਂ। ਕਰਮ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਦੇਖ ਕੇ ਪ੍ਰੀਤੀ ਨੂੰ ਕੁਝ ਹੋਰ ਕਹਿਣ ਦਾ ਜਾਂ ਸਮਝਾਉਣ ਦੀ ਜ਼ਰੂਰਤ ਮਹਿਸੂਸ ਨਹੀਂ ਹੋਈ। ਉੱਧਰ ਕਰਮ ਦਾ ਦਿਲ ਵੀ ਰੋ ਰਿਹਾ ਸੀ। ਉਹਨੇ ਅੱਜ ਆਪਣੇ ਮਾਪਿਆਂ ਅਤੇ ਆਪਣੇ ਆਪ ਨਾਲ ਵਾਅਦਾ ਭਾਵੇਂ ਟੁੱਟਣੋਂ ਬਚਾ ਲਿਆ ਸੀ, ਪਰ ਕਿਤੇ ਨਾ ਕਿਤੇ ਉਸਦੇ ਵਿਸ਼ਵਾਸ ਨੂੰ ਠੋਕਰ ਜ਼ਰੂਰ ਲੱਗੀ ਸੀ। ਇਹ ਗੱਲ ਚਾਹੇ ਉਸਦੇ ਮਾਪਿਆਂ ਨੂੰ ਪਤਾ ਨਹੀਂ ਸੀ, ਪਰ ਉਸਦੀ ਆਤਮਾ ਉਹਨੂੰ ਟਿਕਣ ਨਹੀਂ ਦੇ ਰਹੀ ਸੀ। ਉਹ ਖੁਦ ਨਾਲ ਨਜ਼ਰਾਂ ਮਿਲਾਉਣ ਦੀ ਹਿੰਮਤ ਨਹੀਂ ਕਰ ਰਹੀ ਸੀ। ਉਹਦੇ ਤੋਂ ਖੁਦ ਦਾ ਸਾਹਮਣਾ ਨਹੀਂ ਹੋ ਰਿਹਾ ਸੀ, ਪਰ ਪ੍ਰੀਤੀ ਵਰਗੀ ਸਹੇਲੀ ਦੇ ਸਾਥ ਅਤੇ ਸਮਝਾਉਣ ਸਦਕਾ ਕਰਮ ਇਸ ਘਟਨਾ ਨੂੰ ਆਪਣੀਆਂ ਯਾਦਾਂ ਵਿੱਚ ਧੁੰਦਲਾ ਕਰਨ ਦੀ ਕੋਸ਼ਿਸ਼ ਕਰਨ ਲੱਗੀ। ਭੁੱਲਣਾ ਤਾਂ ਉਹ ਖੁਦ ਵੀ ਨਹੀਂ ਚਾਹੁੰਦੀ ਸੀ, ਤਾਂ ਕਿ ਉਹਨੂੰ ਆਪਣੀ ਗਲਤੀ ਦਾ ਹਮੇਸ਼ਾ ਅਹਿਸਾਸ ਰਹੇ ਅਤੇ ਉਹ ਭੁੱਲ ਕੇ ਵੀ ਫਿਰ ਕਦੇ ਅਜਿਹੀ ਗਲਤੀ ਕਰਨ ਬਾਰੇ ਸੋਚੇ ਵੀ ਨਾ। ਕਰਮ ਹੌਲੀ-ਹੌਲੀ ਇਸ ਤੋਂ ਉੱਭਰ ਕੇ ਫਿਰ ਤੋਂ ਇੱਕ ਮਨ ਹੋ ਕੇ ਪੜ੍ਹਾਈ ਅਤੇ ਗੇਮ ਵਿੱਚ ਜੁਟ ਗਈ। ਵੈਸੇ ਵੀ ਉਹਦੇ ਇੰਟਰ ਯੂਨੀਵਰਸਿਟੀ ਮੁਕਾਬਲੇ ਬਹੁਤ ਨੇੜੇ ਆ ਚੁੱਕੇ ਸਨ। ਉਹਨਾਂ ਦਾ ਸਿਖਲਾਈ ਕੈਂਪ ਲੱਗ ਚੁੱਕਾ ਸੀ। ਇਸ ਸਭ ਤੋਂ ਉੱਭਰਨ ਲਈ ਕੈਂਪ ਅਤੇ ਪੜ੍ਹਾਈ ਸੰਬੰਧੀ ਖਿੱਚ ਨੇ ਵੀ ਕਰਮ ਦੀ ਕਾਫੀ ਮਦਦ ਕੀਤੀ। ਦੂਜਾ, ਉਹਨੇ ਆਊਟਿੰਗ ਤੇ ਜਾਣਾ ਵੀ ਬਿਲਕੁਲ ਬੰਦ ਕਰ ਦਿੱਤਾ ਕੁਝ ਸਮੇਂ ਦੇ ਲਈ। ਪਰ ਇੱਕ ਗੱਲ ਹਮੇਸ਼ਾ ਉਹਦੀ ਆਤਮਾ ਨੂੰ ਝੰਜੋੜਦੀ ਰਹਿੰਦੀ ਸੀ, ਉਹ ਸੀ ਕਿ ਇੱਕ ਤਾਂ ਉਹਨੇ ਐਡੀ ਵੱਡੀ ਗਲਤੀ ਕੀਤੀ, ਮਾਪਿਆਂ ਦੇ ਵਿਸ਼ਵਾਸ ਨੂੰ ਠੋਕਰ ਮਾਰੀ, ਦੂਜਾ ਉਹਨੇ ਇਹ ਗੱਲ ਅਤੇ ਗਲਤੀ ਆਪਣੇ ਮਾਪਿਆਂ ਤੋਂ ਲੁਕਾਈ। ਉਹ ਤਾਂ ਇੰਜ ਨਹੀਂ ਸੀ ਕਰਦੀ ਕਦੇ ਵੀ। ਉਹਨੇ ਤਾਂ ਅੱਜ ਤੱਕ ਕੋਈ ਵੀ ਗੱਲ ਛੁਪਾਈ ਨਹੀਂ ਸੀ, ਵਿਸ਼ੇਸ਼ ਕਰਕੇ ਆਪਣੇ ਬਾਪੂ ਤੋਂ। ਇਸ ਵਿਸ਼ੇ ਉੱਤੇ ਉਹਨੇ ਪ੍ਰੀਤੀ ਨਾਲ ਗੱਲ ਕੀਤੀ। ਉਹ ਆਪਣੇ ਮਾਪਿਆਂ ਨਾਲ ਇਹ ਗੱਲ ਕਰਕੇ ਆਪਣੇ ਮਨ ਦਾ ਬੋਝ ਹਲਕਾ ਕਰਨਾ ਚਾਹੁੰਦੀ ਹੈ, ਆਪਣੀ ਗਲਤੀ ਨੂੰ ਮੰਨਣਾ ਚਾਹੁੰਦੀ ਹੈ। ਉਸਨੇ ਇਸ ਪ੍ਰਤੀ ਪ੍ਰੀਤੀ ਦੀ ਸਲਾਹ ਮੰਗੀ ਕਿ ਉਹਨੂੰ ਇੰਜ ਕਰਨਾ ਚਾਹੀਦਾ ਏ ਜਾਂ ਨਹੀਂ। ਆਪਣੇ ਮਨ ਦਾ ਬੋਝ ਹਲਕਾ ਕਰਕੇ ਉਹਨਾਂ ਦੇ ਮਨ ਨੂੰ ਬੋਝ ਨਾਲ ਭਰ ਦੇਵੇ, ਤਾਂ ਕਿ ਹੁਣ ਤੋਂ ਉਹ ਹਰ ਪਲ ਧੀ ਦੇ ਫਿਕਰਾਂ ਦੀ ਪੰਡ ਲੈ ਕੇ ਫਿਰਦੇ ਰਹਿਣ, ਹਰ ਪਲ ਧੀ ਦੇ ਫਿਕਰਾਂ ਦੀ ਪੰਡ ਲੈ ਕੇ ਫਿਰਦੇ ਰਹਿਣ। ਠੀਕ ਏ, ਤੇਰੇ ਤੋਂ ਗਲਤੀ ਹੋਈ ਐ, ਤੂੰ ਮੰਨੀ ਅਤੇ ਸੁਧਾਰੀ ਵੀ ਐ, ਪਰ ਹੁਣ ਪਲੀਜ਼ ਆਪਣੇ ਮੰਮੀ ਪਾਪਾ ਨੂੰ ਟੈਨਸ਼ਨ ਨਾ ਦੇ ਯਾਰ, ਗੱਲ ਖਤਮ ਹੋ ਚੁੱਕੀ ਐ। ਤੂੰ ਵੀ ਆਪਣੇ ਦਿਮਾਗ ਵਿੱਚੋਂ ਇਸ ਗੱਲ ਨੂੰ ਕੱਢ ਕੇ ਭੁੱਲ ਜਾ ਸਭ ਕੁਝ। ਜ਼ਰੂਰੀ ਏ ਕਿ ਤੂੰ ਆਪਣੇ ਮਨ ਦਾ ਬੋਝ ਹਲਕਾ ਕਰਨ ਲਈ ਉਹਨਾਂ ਨੂੰ ਬੋਝ ਥੱਲੇ ਦੱਬ ਦੇਵੇਂ। ਆਪਣੇ ਗਿਲਟ ਨੂੰ ਘੱਟ ਕਰਨ ਲਈ ਉਹਨਾਂ ਨੂੰ ਪਰੇਸ਼ਾਨ ਨਾ ਕਰ ਯਾਰ। ਜੇ ਕੁਝ ਕਰਨਾ ਹੀ ਹੈ ਤਾਂ ਤਨੋਂ ਮਨੋਂ ਉਹਨਾਂ ਦਾ ਸੁਪਨਾ ਪੂਰਾ ਕਰਨ 'ਚ ਜੁਟ ਜਾ। ਜੀ ਜਾਨ ਲਗਾ ਕੇ ਪੜ੍ਹ, ਖੇਡ ਅਤੇ ਵੱਡੀ ਅਫਸਰਨੀ ਬਣ ਕੇ ਪਿੰਡ ਜਾ। ਉਹਨਾਂ ਦੀ ਰੂਹ ਦੇਖ ਕੇ ਤੈਨੂੰ ਖੁਸ਼ ਹੋ ਜਾਏਗੀ, ਤੇਰੀ ਫਿਕਰਾਂ 'ਚ ਤੜਫੇ ਨਾ ਉਹ। ਮੇਰੀ ਇਹੋ ਰਾਇ ਹੈ ਕਿ ਤੇਰੀ ਮਰਜ਼ੀ ਹੈ ਅੱਗੇ। ਪ੍ਰੀਤੀ ਦੀ ਗੱਲ ਸੁਣ ਕੇ ਕਰਮ ਨੂੰ ਵੀ ਲੱਗਾ ਕਿ ਉਹ ਸਹੀ ਕਹਿ ਰਹੀ ਹੈ। ਆਪਣੀ ਗਲਤੀ ਕਰਕੇ ਉਹ ਆਪਣੇ ਮਾਂ-ਬਾਪ ਦੀਆਂ ਆਂਦਰਾਂ ਨਹੀਂ ਭੁੰਨ ਸਕਦੀ। ਇਸ ਕਰਕੇ ਉਹਨੇ ਸਿਰਫ ਪੜ੍ਹਾਈ ਅਤੇ ਆਪਣੇ ਏਮਜ਼ ਵੱਲ ਧਿਆਨ ਦੇਣ ਬਾਰੇ ਸੋਚਿਆ। ਪੂਰੇ ਇੱਕ ਮਹੀਨੇ ਦੇ ਕੈਂਪ ਤੋਂ ਬਾਅਦ ਇੰਟਰ ਯੂਨੀਵਰਸਿਟੀ ਮੁਕਾਬਲੇ ਹੋਏ ਅਤੇ ਕਰਮ ਦੀ ਟੀਮ ਇਹਨਾਂ ਮੁਕਾਬਲਿਆਂ ਵਿੱਚੋਂ ਪਹਿਲੇ ਨੰਬਰ 'ਤੇ ਆਈ ਸੀ। ਕਰਮ ਤੋਂ ਚਾਅ ਨਹੀਂ ਸੀ ਚੁੱਕਿਆ ਜਾ ਰਿਹਾ ਕਿ ਉਸਦੇ ਅਧਿਆਪਕ ਅਤੇ ਬਾਕੀ ਸਭ ਉਸ ਦੀ ਇਸ ਪ੍ਰਾਪਤੀ ਤੋਂ ਬਹੁਤ ਖੁਸ਼ ਸਨ। ਉਸਦੇ ਕੋਚ ਸਾਹਿਬ ਨੇ ਬੜੇ ਮਾਣ ਨਾਲ ਦੱਸਿਆ ਕਿ ਕਰਮ ਦਾ ਪ੍ਰਦਰਸ਼ਨ ਇਹਨਾਂ ਮੁਕਾਬਲਿਆਂ ਵਿੱਚ ਬਹੁਤ ਵਧੀਆ ਰਿਹਾ ਹੈ। ਉਹਨੇ ਆਪਣੀ ਅਸਲੀ ਗੇਮ ਇਹਨਾਂ ਮੁਕਾਬਲਿਆਂ ਵਿੱਚ ਦਿਖਾਈ ਸੀ। ਇਹਨਾਂ ਮੁਕਾਬਲਿਆਂ ਵਿੱਚ ਪਹਿਲੇ ਨੰਬਰ 'ਤੇ ਰਹਿ ਕੇ ਚੈਂਪੀਅਨਸ਼ਿਪ ਲੈਣ ਵਿੱਚ ਕਰਮ ਦਾ ਬਹੁਤ ਵੱਡਾ ਯੋਗਦਾਨ ਸੀ। ਕਰਮ ਅਤੇ ਪ੍ਰੀਤੀ ਬਹੁਤ ਖੁਸ਼ ਸਨ ਕਿਉਂਕਿ ਕਰਮ ਨੇ ਗਲਤੀ ਕੀਤੀ, ਪਰ ਇਹਨਾਂ ਮੁਕਾਬਲਿਆਂ ਵਿੱਚ ਜ਼ਬਰਦਸਤ ਪ੍ਰਦਰਸ਼ਨ ਕਰਕੇ ਸਾਬਤ ਕਰ ਦਿੱਤਾ ਸੀ ਕਿ ਉਹ ਰਸਤਾ ਭਟਕ ਕੇ ਮੁੜ ਉਸ ਰਸਤੇ 'ਤੇ ਆ ਚੁੱਕੀ ਹੈ, ਜਿਸ ਰਸਤੇ ਉੱਤੇ ਉਹ ਆਪਣੀ ਮੰਜ਼ਿਲ ਨੂੰ ਪਾਉਣ ਲਈ ਆਪਣੇ ਘਰ ਤੋਂ ਚੱਲੀ ਸੀ ਅਤੇ ਜਿਸ ਰਸਤੇ 'ਤੇ ਚੱਲ ਕੇ ਉਹਨੂੰ ਆਪਣੀ ਮੰਜ਼ਿਲ ਮਿਲਣੀ ਹੈ।
ਕਰਮ ਦੀ ਜ਼ਿੰਦਗੀ ਵਿੱਚ ਤੂਫਾਨ ਤਾਂ ਆਇਆ, ਪਰ ਬਿਨਾਂ ਕਿਸੇ ਨੁਕਸਾਨ ਦੇ ਚਲਾ ਗਿਆ। ਉਹ ਹੁਣ ਸਭ ਕੁਝ ਭੁੱਲ ਭੁਲਾ ਚੁੱਕੀ ਸੀ, ਪਰ ਕੀ ਕਰਮ ਉਸ ਮੁੰਡੇ ਨੂੰ ਵੀ ਕਦੇ ਭੁੱਲ ਚੁੱਕੀ ਸੀ? ਤੂਫਾਨ ਵਾਪਸ ਚਲਾ ਗਿਆ ਸੀ ਜਾਂ ਫਿਰ ਕੁਝ ਸਮੇਂ ਲਈ ਠੱਲ੍ਹ ਦਿੱਤਾ ਗਿਆ ਸੀ, ਇਹ ਤਾਂ ਸਿਰਫ ਆਉਣ ਵਾਲਾ ਸਮਾਂ ਹੀ ਦੱਸੇਗਾ। ਦੀਪ ਸਿੰਘ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।